ਆਪਣਾ ਸੀਜ਼ਨ ਦੇ ਮਿਡਲ ਜੇ ਦੇ ਵਿੱਚ ਪਿੰਡ ਗਏ ਸੀ ਮਦਰ ਮਥਰਾ ਭਾਗੀ, ਜਿਹੜਾ ਕਿ ਭਿੱਖੀਵਿੰਡ ਵਾਲੀ ਸਾਈਡ ਤੇ ਪੈ ਜਾਂਦਾ ਆ, ਵਲਟੋਹੇ ਵਾਲੀ ਸਾਈਡ ਨੂੰ ਡੂੰਘਾ ਜਿਹਾ ਪੈ ਜਾਂਦਾ। ਤੇ ਅੱਜ ਫਿਰ ਆਪਣੇ ਕੋਲ ਉਸ ਸਾਈਡ ਦੀ ਹੀ ਕੰਪਲੇਂਟ ਆਈ ਆ, ਪਿੰਡ Akbarpura. ਤੇ ਇਸ ਟਾਈਮ ਆਪਾਂ ਪੱਟੀ ਵਾਲੇ ਮੋੜ ਤੇ ਪਹੁੰਚ ਚੁੱਕੇ ਹਾਂ। ਤੇ ਇੱਥੇ ਬਾਈ ਜੀ ਹੁਣਾਂ ਦਾ ਜਿਹੜਾ Ac ਲੱਗਿਆ, ਤੇ ਵੀਰ ਦਾ ਕਹਿਣਾ ਹੈ ਕਿ ਇਹ Ac ਨਾ ਸਾਡਾ ਚੱਲਦਾ ਚੱਲਦਾ ਕੂਲਿੰਗ ਛੱਡ ਗਿਆ, ਤੇ ਗਲਤੀ ਇਹਨਾਂ ਤੋਂ ਖੁਦ ਹੀ ਹੋ ਗਈ, ਪਰ ਗਲਤੀ ਇਹਨਾਂ ਨੇ ਨਹੀਂ ਕੀਤੀ, ਜਿਹੜੇ ਇਹਨਾਂ ਨੇ ਘਰੇ ਬੰਦੇ ਕੰਮ ਵਾਸਤੇ ਲਾਏ ਸੀਗੇ ਉਹਨਾਂ ਨੇ ਇਸ Ac ਦੀ ਮੂਵਮੈਂਟ ਜਿਹੜੀ ਚੇਂਜ ਕੀਤੀ ਤੇ ਉਹਦੇ ਨਾਲ Ac ਦੀ ਗੈਸ ਜਿਹੜੀ ਉਹ ਲੀਕ ਹੋ ਗਈ। ਇਸ ਟਾਈਮ ਪਹੁੰਚ ਚੁੱਕੇ ਆਪਾਂ ਪਿੰਡ ਕੱਚਾ ਪੱਕਾ, ਤੇ ਇੱਥੋਂ ਆ ਨਹਿਰ ਦੇ ਕਿਨਾਰੇ ਕਿਨਾਰੇ ਆਪਾਂ ਚੱਲਦੇ ਚੱਲਦੇ ਨਾ, ਬਹੁਤ ਵਧੀਆ ਲੋਕੇਸ਼ਨ ਹੈ, ਤੇ ਆਪਾਂ ਇਸ ਟਾਈਮ ਪਿੰਡ ਪਹੁੰਚ ਚੁੱਕੇ ਹਾਂ Akbarpura. Akbarpura ਦਾ ਸਕੂਲ ਹੈ ਤੇ ਉਹ ਸਾਹਮਣੇ ਜਿਹੜੇ ਨਾ ਗੁਰੂ ਘਰ ਨਜ਼ਰ ਆ ਰਹੇ ਆ। ਇਹ ਸਾਈਡ ਨੂੰ ਗਲੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਬਾਈ ਜੀ ਹੁਣਾਂ ਦੇ ਘਰੇ ਪਹੁੰਚ ਚੁੱਕੇ ਹਾਂ। ਤੇ ਇਹ Ac ਲੱਗਾ ਵੋਲਟਾਸ ਕੰਪਨੀ ਦਾ। Ac ਨੂੰ ਹੁਣ ਆਪਾਂ ਚਲਾ ਕੇ ਚੈੱਕ ਕਰਦੇ ਹਾਂ Ac ਨੂੰ ਕਿਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈਗੀ ਹੈ। Ac ਦਾ ਸਵਿਚ ਕੀਤਾ ਔਨ, ਤੇ ਜਦੋਂ Ac ਨੂੰ ਚਲਾ ਕੇ ਦੇਖਿਆ ਤੇ Ac ਦੇ ਵਿੱਚੋਂ ਜਿਹੜੀ ਕੂਲਿੰਗ ਨਹੀਂ ਸੀ ਆ ਰਹੀ, ਵੈਸੇ Ac ਚੱਲੀ ਜਾਂਦਾ।
ਪੌੜੀ ਮੰਗਾ ਕੇ ਲਾ ਕੇ ਤੇ ਹੁਣ ਆਪਾਂ ਚੈੱਕ ਕਰਨ ਲੱਗੇ ਆਹ। ਆਊਟਡੋਰ ਪਿਆ, ਇੱਧਰਲੇ ਬੰਨੇ ਪਾਈਪਾਂ ਦੇ ਉੱਤੇ ਪੂਰਾ ਤੇਲ ਨਜ਼ਰ ਆਉਂਦਾ ਪਿਆ। ਇਹੀ ਪਾਈਪ ਕਿਤੇ ਇਹਨਾਂ ਦੀ ਹਿੱਲ ਗਈ ਆ ਤੇ ਕਹਿੰਦੇ ਵੀ ਗੈਸ ਲੀਕ ਹੋ ਗਈ। ਹੁਣ ਦੇਖਦੇ ਆ ਕਿੱਥੋਂ ਲੀਕ ਹੋਈ ਆ, ਕੀ ਚੱਕਰ ਬਣਿਆ। ਆ ਸਾਰਾ ਤੇਲ ਆਇਆ ਪਿਆ, ਪਾਈਪਾਂ ਦੇ ਹਾਲਾਤ ਤੁਸੀਂ ਦੇਖੋ। ਇਹਨਾਂ ਨੂੰ ਆਪਾਂ ਸੈੱਟ ਕਰਨ ਦੀ ਕੋਸ਼ਿਸ਼ ਕਰਾਂਗੇ। ਆਇਲ ਤਾਂ ਇਹਨਾਂ ਤੇ ਬਹੁਤ ਆਇਆ ਹੈ, ਬਾਕੀ ਪ੍ਰੈਸ਼ਰ ਤਾਂ ਹੋ ਹੈਗਾ ਇਹਦੇ ਵਿੱਚ ਥੋੜ੍ਹਾ ਜਿਹਾ ਹੋਲਡ, ਫਿਰ ਵੀ ਆਪਾਂ ਇਹਨੂੰ ਚੈੱਕ ਕਰਦੇ ਹਾਂ। ਉੱਪਰੋਂ ਕਵਰ ਉਤਾਰ ਕੇ ਵੇਖ ਲਿਆ, ਅੰਦਰਲੇ ਬੰਨੇ ਕੋਈ ਵੀ ਕਿਸੇ ਤਰ੍ਹਾਂ ਦਾ ਲੀਕੇਜ ਦਾ ਕੋਈ ਵੀ ਨਿਸ਼ਾਨ ਨਹੀਂ ਨਜ਼ਰ ਆ ਰਿਹਾ। ਗੜਬੜੀ ਸਾਰੀ ਉੱਥੇ ਹੀ ਆ। ਹਲਕਾ ਹਲਕਾ ਇੱਥੋਂ ਨਾ ਸਿਮ ਦਾ ਨਜ਼ਰ ਆਉਂਦਾ, ਵੀਡੀਓ ਦੇ ਵਿੱਚ ਤਾਂ ਬੁਲਬੁਲੇ ਤਾਂ ਨਹੀਂ ਨਜ਼ਰ ਆਉਂਦੇ, ਪਰ ਬਹੁਤ ਮਾਈਨਰ ਜੇ। ਇੱਥੋਂ ਕੰਪਰੈਸ਼ਰ ਹੁਣ ਇਹਦਾ ਔਨ ਹੋਇਆ ਤੇ ਕੂਲਿੰਗ ਜਿਹੜੀ ਹੈ ਨਾ ਜਮਾਂ ਹੀ ਨਹੀਂ ਹੋ ਰਹੀ, ਨਾ ਤਾਂ ਹੀਟ ਹੈਗੀ ਆ। ਅੰਪੇਅਰ ਵੀ ਤਕਰੀਬਨ ਤਿੰਨ ਕੁ ਦੇ ਕਰੀਬ ਲੈ ਰਿਹਾ ਹੈਗਾ ਤੇ ਬੈਕ ਪ੍ਰੈਸ਼ਰ ਵੀ ਸੱਤ ਅੱਠ ਹੀ ਆ। ਗੈਸ ਜਮਾਂ ਇਹਦੇ ਵਿੱਚੋਂ ਨਿਕਲ ਚੁੱਕੀ ਆ। ਹੁਣ ਇਹਨੂੰ ਚੰਗੀ ਤਰ੍ਹਾਂ ਚੈੱਕ ਕਰਦੇ ਆ ਕਿੱਥੋਂ ਕਿੱਥੇ ਦੀ ਲੀਕੇਜ ਮਿਲਦੀ ਹੈ। ਹਲਕੀ ਹਲਕੀ ਪਾਈਪ ਦੇ ਉੱਪਰ ਬਰਫ਼ ਜਿਹੜੀ ਆ ਜੰਮਣੀ ਸ਼ੁਰੂ ਜੰਮਣੀ ਸ਼ੁਰੂ ਹੋ ਗਈ ਹੈ। ਜੇਕਰ ਫਲੇਅਰ ਨਟ ਨੂੰ ਚੈੱਕ ਕੀਤਾ ਜਾਵੇ ਨਾ ਤੇ ਪੂਰਾ ਢਿੱਲਾ ਹੋਇਆ ਪਿਆ, ਦੇਖੋ ਢਿੱਲਾ ਹੋਇਆ, ਜਿਹਦੇ 'ਚ ਗੈਸ ਸਿਮਣ ਦੇ ਪੂਰੇ ਚਾਂਸ ਬਣ ਜਾਂਦੇ ਆ, ਸ਼ਾਇਦ ਟੁੱਟਾ ਵੀ ਹੋ ਸਕਦਾ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਫਲੇਅਰ ਨਟ ਜਿਹੜੇ ਆ ਉਹ ਫਲੇਅਰ ਕੱਟ ਦਿੱਤੇ ਗਏ ਆ ਤੇ ਇਧਰਲੇ ਬੰਨੇ ਪਾਈਪ ਦੇ ਉੱਪਰ ਆਪਾਂ ਇਨਸੂਲੇਸ਼ਨ ਚੜਾਉਣੀ ਆ। ਸਮਾਨ ਹੌਲੀ ਹੌਲੀ ਆਪਾਂ ਉੱਪਰ ਇਕੱਠਾ ਕਰ ਲਿਆ ਤੇ ਆ ਇਨਸੂਲੇਸ਼ਨ ਆ ਗਈਆਂ ਨੇ, ਇਹਨਾਂ ਨੂੰ ਉੱਪਰ ਕਰ ਦਿੰਦੇ ਆ ਤਾਂ ਕਿ ਜਿਹੜੀ ਪਾਈਪ ਜਿਹੜੀ ਨਾ ਉਹ ਬਚੀ ਰਹੇ ਵਾਈਬ੍ਰੇਟ ਤੋਂ ਜਾਂ ਕੋਈ ਇਸ ਤਰ੍ਹਾਂ ਦਾ ਵੀ ਕੋਈ ਹੰਡਾ ਨਾ ਰਵੇ। ਧੁੱਪ ਕਾਫੀ ਲੱਗੀ ਹੋਈ ਹੈ, ਸਿਲੰਡਰਾਂ ਨੂੰ ਆਪਾਂ ਛਾਵੇਂ ਰੱਖ ਦਿੰਦੇ ਹਾਂ।
ਪਾਈਪਾਂ ਦੇ ਉੱਪਰ ਇਨਸੂਲੇਸ਼ਨ ਚੜਾ ਕੇ ਉੱਪਰ ਆਪਾਂ ਕਰ ਦਿੱਤੀ ਹੈ ਟੇਪ। ਤੇ ਇੱਧਰ ਜਿਹੜੇ ਆਪਾਂ ਫਲੇਅਰ ਕੱਟੇ ਸੀਗੇ, ਨਟ ਪਾ ਕੇ ਹੁਣ ਦੁਬਾਰਾ ਆਪਾਂ ਨਵੇਂ ਫਲੇਅਰ ਬਣਾ ਦਿੱਤੇ ਆ। ਪਾਈਪ ਵਾਲਾ ਕੰਮ ਬਿਲਕੁਲ ਮੁਕੰਮਲ ਹੋ ਚੁੱਕਾ। ਹੁਣ ਦੇਖੋ ਵੇਖਣ ਦੇ ਵਿੱਚ ਵੀ ਕਿੰਨੀ ਜ਼ਿਆਦਾ ਜੱਚਦੀ ਪਈ ਹੈ ਤੇ ਪਾਈਪ ਦੀ ਜਿਹੜੀ ਹੈ ਲਾਈਫ ਵੀ ਵੱਧ ਗਈ ਤੇ ਕੂਲਿੰਗ ਜਿਹੜੀ ਐਫੀਸ਼ੀਐਂਸੀ ਉਹ ਵੀ ਜ਼ਿਆਦਾ ਤੇਜ਼ ਹੋ ਜਾਏਗੀ।
ਜਾਣ ਦੇ, ਛੱਡ, ਛੱਡਤੀ।
ਸਿਸਟਮ ਦੇ ਵਿੱਚ ਆਪਾਂ ਭਰਿਆ ਪ੍ਰੈਸ਼ਰ ਤੇ ਪ੍ਰੈਸ਼ਰ ਭਰ ਕੇ ਜਿੱਥੋਂ ਗੈਸ ਲੀਕ ਹੋਈ ਸੀ ਉੱਥੋਂ ਆਪਾਂ ਚੈੱਕ ਕਰਦੇ ਪਏ, ਕਿਸੇ ਬੰਨੇ ਕੋਈ ਵੀ ਲੀਕੇਜ ਨਜ਼ਰ ਨਹੀਂ ਆ ਰਹੀ।
ਕਿਸੇ ਬੰਨੇ ਕੋਈ ਵੀ ਲੀਕੇਜ ਨਜ਼ਰ ਨਹੀਂ ਆ ਰਹੀ ਸੀ। ਤਕਰੀਬਨ ਦਸ ਮਿੰਟ ਹੋ ਗਏ ਆਪਾਂ ਨੂੰ ਵੇਟ ਕਰਦੇ ਨੂੰ। ਜਿੰਨਾ ਪ੍ਰੈਸ਼ਰ ਭਰਿਆ ਸੀ ਉਨੇ ਦਾ ਉਨਾ ਹੀ ਰੁਕ ਗਿਆ ਇਹਦੇ ਵਿੱਚ। ਪੂਰਾ ਵੈਕਿਊਮ ਹੋ ਗਿਆ, ਸਟੈਂਡ ਬਾਏ ਦੇ ਵਿੱਚ ਵੈਕਿਊਮ। ਬੰਦ ਕਰ ਦਿੰਦੇ ਹਾਂ, ਚੈੱਕ ਕਰ ਲੈਂਦੇ ਹਾਂ, ਬਿਲਕੁਲ ਓਕੇ ਆ ਵੈਕਿਊਮ। ਪਿੰਡ Akbarpura, ਇੱਕ ਉਹ ਸਾਹਮਣੇ ਗੁਰੂ ਘਰ ਬਣਦਾ ਪਿਆ, ਇੱਕ ਇੱਧਰ ਗੁਰਦੁਆਰਾ ਸਾਹਿਬ ਹੈ, ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ। ਵਾਹਿਗੁਰੂ। ਵੈਕਿਊਮ ਕਰਾਉਣ ਤੋਂ ਬਾਅਦ ਵਿੱਚ ਗੈਸ ਇਹਦੇ ਵਿੱਚ ਆਪਾਂ ਛੱਡ ਦਿੱਤੀ ਤੇ ਹੁਣ ਜਿੰਨੇ ਚਿਰ ਕੰਪਰੈਸ਼ਰ ਨਹੀਂ ਡਾਊਨ ਹੁੰਦਾ ਓਨਾ ਚਿਰ ਆਪਾਂ ਨੂੰ ਵੇਟ ਕਰਨੀ ਪੈਣੀ। ਚਲਾ ਆ ਗੈਸ ਜਿਹੜੀ ਇਹਦੀ ਬਿਲਕੁਲ ਓਕੇ ਹੋ ਚੁੱਕੀ ਹੈ, ਹੀਟ ਵੀ ਬਰਾਬਰ ਆ ਰਹੀ ਹੈ, ਰਿਟਰਨ ਵੀ ਬਿਲਕੁਲ ਓਕੇ ਆ। ਹੁਣ ਆਪਾਂ ਇਹਨੂੰ ਬੰਦ ਕਰਕੇ ਤੇ ਹੁਣ ਇਹਦੀ ਆਪਾਂ ਕਰਾਂਗੇ ਸਰਵਿਸ। ਇੱਥੇ ਲਾਈਟ ਤਾਂ ਨਾ ਰੱਬ ਦਾ ਨਾਂ ਹੀ ਆ, ਲਾਈਟ ਬਹੁਤ ਘੱਟ ਹੈ ਤੇ ਪ੍ਰੈਸ਼ਰ ਪੰਪ we on ਨਹੀਂ ਹੁੰਦਾ ਪਿਆ। ਉਹ ਸਟੈਪਲਾਈਜ਼ਰ ਦੇ ਥਰੂ ਚੱਲਦਾ ਪਿਆ, ਇਹ ਬਿਨਾਂ ਸਟੈਪਲਾਈਜ਼ਰ ਤੋਂ ਔਨ ਹੀ ਨਹੀਂ ਹੋ ਰਿਹਾ, ਆਵਾਜ਼ ਆ ਰਹੀ ਖਾਲੀ। ਕਹਿੰਦੇ ਨਾ ਸਿੱਧੀ ਉਂਗਲ ਨਾਲ ਘਿਓ ਨਾ ਨਾ ਨਿਕਲੇ ਤੇ ਉਂਗਲੀ ਟੇਢੀ ਕਰਨੀ ਪੈ ਜਾਂਦੀ, ਉਹੀ ਹਾਲਾਤ ਤੁਹਾਨੂੰ ਦਿਖਾਉਣਾ ਮੈਂ। ਹੁਣ ਇਹ ਵਾਸ਼ਰ ਚੱਲ ਨਹੀਂ ਰਿਹਾ ਤੇ ਵਾਸ਼ਰ ਨੂੰ ਚਲਾਉਣ ਵਾਸਤੇ ਆਪਾਂ ਗਾਰਡ ਲਗਾਇਆ। Ac ਦਾ ਸਟੈਪਲਾਈਜ਼ਰ ਲਾਹ ਕੇ ਲਿਆਏ ਆ ਤੇ ਸਟੈਪਲਾਈਜ਼ਰ ਨੂੰ ਇੱਥੇ ਲਗਾ ਕੇ ਤੇ ਜਿਹੜੇ ਵੋਲਟੇਜ ਉਹ ਵੱਧ ਕੀਤੇ ਨੇ ਤੇ ਹੁਣ ਆਪਾਂ ਵਾਸ਼ਰ ਨੂੰ ਚਲਾਇਆ ਤੇ ਵਾਸ਼ਰ ਚੱਲ ਪਿਆ। ਹੁਣ ਇਹਦੀ ਆਪਾਂ ਸਰਵਿਸ ਕਰ ਦਿੰਦੇ ਹਾਂ।
ਅਸਲ ਦੇ ਵਿੱਚ ਇਸ Ac ਦੀ gass ਲੀਕ ਹੋਣ ਦਾ ਕਾਰਨ ਹੈ ਕਿ ਬਾਰਿਸ਼ਾਂ ਬਾਰਿਸ਼ਾਂ ਬਹੁਤ ਜ਼ਿਆਦੀਆਂ ਹੋਈਆਂ ਤੇ ਤੁਸੀਂ ਸੋਚੋਗੇ ਬਾਰਿਸ਼ਾਂ ਨਾਲ Ac ਦੀ gass ਲੀਕ ਕਿਵੇਂ ਹੋ ਗਈ। ਬਾਰਿਸ਼ਾਂ ਹੋਈਆਂ, ਗੈਸ ਲੀਕ ਹੋਣ ਦਾ ਕਾਰਨ ਇਹ ਬਣਿਆ ਕਿ ਇਹਨਾਂ ਦੀਆਂ ਜਿਹੜੀਆਂ ਛੱਤਾਂ ਨੇ ਉਹ ਚੋਣ ਲੱਗ ਪਈਆਂ ਤੇ ਬਾਈ ਜੀ ਹੁਣਾਂ ਨੇ ਉੱਪਰ ਮਿੱਟੀ ਪਵਾ ਕੇ ਤੇ ਘਾਣੀ ਦਾ ਲੇਪ ਦੇਣਾ ਸੀਗਾ। ਜਦੋਂ ਲੇਪ ਦੇਣ ਵਾਸਤੇ ਇਹਨਾਂ ਨੇ ਸੱਦੇ ਮਜ਼ਦੂਰ ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਕਹਿੰਦੇ ਵੀ ਖੋਲ੍ਹ ਕੇ ਪਾਸੇ ਕਰ ਦਿੰਦੇ ਹਾਂ ਤੇ ਛੱਤ ਦੇ ਉੱਪਰ ਮਿੱਟੀ ਲੱਗ ਜਾਏਗੀ। ਜਦੋਂ ਖੋਲ੍ਹਣ ਲੱਗੇ ਇਹਨਾਂ ਦਾ ਪਤਾ ਨਹੀਂ ਵੀ ਖੋਲ੍ਹੀ ਦਾ ਕਿਵੇਂ ਹੈ, ਤੇ ਖੋਲ੍ਹਦਿਆਂ ਉਹਨਾਂ ਨੇ ਨਟ ਖੋਲ੍ਹ ਤੇ ਇਹਦੇ ਵਿੱਚੋਂ ਗੈਸ ਜਿਹੜੀ ਹੈ ਲੀਕ ਹੋ ਗਈ। ਇਸ ਕਾਰਨ ਕਰਕੇ ਜਿਹੜਾ ਆਪਾਂ ਨੂੰ ਇੱਥੇ ਆਉਣਾ ਪਿਆ।
ਹਾਂ, ਬਿਲਕੁਲ ਸਾਫ਼ ਹੋ ਗਿਆ ਇਸ ਟਾਈਮ ਆਊਟਰ ਜਿਹੜਾ ਨਾ।
ਆਊਟਡੋਰ ਦੀ ਸਰਵਿਸ ਵਾਲਾ ਵੀ ਕੰਮ ਕੰਪਲੀਟ ਹੋ ਗਿਆ ਤੇ ਹੁਣ ਆਪਾਂ ਇਨਡੋਰ ਦੀ ਸਰਵਿਸ ਥੱਲੇ ਜਾ ਕੇ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਚਲਾ ਕੇ ਇਹਨੂੰ ਚੈੱਕ ਕਰਾਂਗੇ।
ਇਨਡੋਰ ਯੂਨਿਟ ਦੇ ਸਾਰੇ ਕਵਰ ਆਪਾਂ ਉਤਾਰ ਦਿੱਤੇ ਆ। ਦੇਖਣ ਨੂੰ Ac ਦੇ ਵਿੱਚ ਇੰਨੀ ਜ਼ਿਆਦਾ ਡਸਟ ਨਹੀਂ ਲੱਗਦੀ, ਪਰ ਕਾਲਾਪਨ ਇਹਦੇ ਉੱਪਰ ਪਿਆ ਆ ਤੇ ਕਾਲੇਪਨ ਨੂੰ ਆਪਾਂ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਆਪਣੇ ਕੋਲ ਫੋਗ ਸਪਰੇਅ ਆ। ਇਹਦਾ ਇਹੀ ਕੰਮ ਹੈ ਕਿ ਇਹਦੇ ਨਾਲ ਜਦੋਂ ਆਪਾਂ ਕਰਦੇ ਆ ਨਾ, ਜਿਹੜਾ ਵੀ ਕਾਲੇ ਜਿਹੇ ਡਾਟ ਪਏ ਹੁੰਦੇ ਆ ਉਹ ਕਲੀਅਰ ਕਰ ਦਿੰਦੇ ਆ। ਹੁਣ ਸਾਰੇ ਕੋਇਲ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਇਹਨੂੰ ਫੋਗ ਸਪਰੇਅ ਨੂੰ ਮਾਰ ਦਿੰਦੇ ਆ। ਉਸ ਤੋਂ ਬਾਅਦ ਵਿੱਚ ਦਸ ਪੰਦਰਾਂ ਮਿੰਟ ਘੱਟੋ ਘੱਟ ਵੇਟ ਕਰਾਂਗੇ ਤਾਂ ਜੋ ਜੇ ਜਿਹੜਾ ਆਪਣਾ ਅਸਰ ਦਿਖਾ ਸਕੇ ਤੇ ਉਹਦੇ ਨਾਲ ਜਿਹੜੀ ਕੋਇਲ ਦੀ ਚੰਗੀ ਤਰ੍ਹਾਂ ਸਫਾਈ ਹੋ ਜਾਵੇਗੀ। ਸਾਰੀ ਸਪਰੇਅ ਜਿਹੜੀ ਕੋਇਲ ਦੇ ਵਿੱਚ ਚੰਗੀ ਤਰ੍ਹਾਂ ਘੁਲ ਮਿਲ ਗਈ ਹੈ ਤੇ ਹੁਣ ਕੁਝ ਟਾਈਮ ਵੇਟ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ ਉੱਪਰ ਪ੍ਰੈਸ਼ਰ ਨਾਲ ਪਾਣੀ ਮਾਰਦੇ ਪਏ। ਜਿਵੇਂ ਜਿਵੇਂ ਪਾਣੀ ਵੱਜਦਾ ਪਿਆ ਕੋਇਲ ਦੀ ਸ਼ਾਈਨਿੰਗ ਤੁਹਾਡੇ ਸਾਹਮਣੇ ਨਜ਼ਰ ਆ ਰਹੀ। ਪੂਰੇ ਕੋਇਲ ਦੇ ਵਿੱਚ ਜਿੰਨੇ ਵੀ ਜਿਹੜੇ ਡਾਟ ਪਏ ਸੀਗੇ ਨਾ, ਉਹ ਪੂਰੇ ਨਿਕਲ ਚੁੱਕੇ ਆ ਤੇ ਪਾਣੀ ਜਿਹੜਾ ਤੁਸੀਂ ਵੇਖੋ ਝੱਗ ਦੇ ਥਰੂ ਜਿਹੜੀ ਜਿੰਨੀ ਵੀ ਡਸਟ ਹੈ ਸਾਰੀ ਬਾਹਰ ਨਿਕਲ ਗਈ ਹੈ। ਹੁਣ ਦੇਖੋ ਵਿਆਹ ਵਾਲੀ ਬੀਬੀ ਦਾ ਘੁੰਡ ਜਦੋਂ ਉਤਾਰ ਕੇ ਵੇਖਦੇ ਨਾ, ਤੇ ਆਹ ਮੇਕਅਪ ਦਾ ਕਮਾਲ ਹੈਗਾ। ਕੋਇਲ ਬਿਲਕੁਲ ਐ ਗੋਰਾ ਚਿੱਟਾ ਨਜ਼ਰ ਆ ਰਿਹਾ। ਹੇਠਲੇ ਬੰਨੇ ਤੁਸੀਂ ਦੇਖੋਗੇ, ਬਲੋਰ ਵਾਲੇ ਬੰਨੇ ਨਿਗਾਹ ਮਾਰੋਗੇ ਤੇ ਉਹ ਵੀ ਬਿਲਕੁਲ ਜਿਹੜਾ ਐ ਸਾਫ਼ ਪਿਆ, ਸਾਰੀ ਡਸਟ ਇਹਦੇ ਵਿੱਚੋਂ ਲੱਗੇ ਲਗਾਏ ਦੀ ਨਿਕਲ ਗਈ। ਹੁਣ Ac ਦੇ ਆਪਾਂ ਸਾਰੇ ਕਵਰ ਲਗਾ ਦਿੱਤੇ ਆ। ਇੱਧਰ ਜਿਹੜਾ ਆਪਾਂ ਸਟੈਪਲਾਈਜ਼ਰ ਉਤਾਰਿਆ ਸੀ ਸਰਵਿਸ ਕਰਨ ਵਾਸਤੇ, ਤੇ ਸਟੈਪਲਾਈਜ਼ਰ ਨੂੰ ਵੀ ਆਪਾਂ ਲਗਾ ਦਿੱਤਾ। Ac ਨੂੰ ਕੀਤਾ ਔਨ, Ac ਜਿਹੜਾ ਕੂਲਿੰਗ ਵਾਲੇ ਪੂਰੇ ਫੱਟੇ ਚੱਕੀ ਜਾਂਦਾ, ਕਿਸੇ ਬੰਨੇ ਕੋਈ ਵੀ ਕਮੀ ਪੇਸ਼ੀ ਨਹੀਂ Ac ਦੇ ਵਿੱਚ। ਇਹ ਸੀ ਮਾਝੇ ਦੀ ਧਰਤੀ, ਜ਼ਿਲ੍ਹਾ ਤਰਨਤਾਰਨ, ਪਿੰਡ Akbarpura ਦੇ ਇਸ Ac ਦੀ ਕੰਪਲੇਂਟ। ਜੇਕਰ ਵੀਡੀਓ ਪਸੰਦ ਆਵੇ, ਇਹਨੂੰ ਵੱਧ ਤੋਂ ਵੱਧ ਆਪਣੇ ਮਿੱਤਰ ਬੇਲੀਆਂ ਦੇ ਵਿੱਚ ਸਾਂਝੀ ਕਰਨਾ।